ਪਣਾ ਲਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਪਿੰਡ ਪਣਮੌਰ ਵਿੱਚ ਸੋ ਮੈਂ ਕੈਮਰਾਮੈਨ ਨੂੰ ਕਵਾਂਗਾ ਇੱਕ ਵਾਰੀ ਜਿਹੜੀਆਂ ਕਮਰੇ ਦੀਆਂ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨਾਲ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਸੋ ਇਹ ਜਿਹੜੇ ਮਤਲਬ ਲੋੜਵੰਦ ਪਰਿਵਾਰ ਨੇ ਮਤਲਬ ਇਹਨਾਂ ਦੀ ਜਿਹੜੀ ਦਾਸਤਾਵਾ ਬਹੁਤ ਹੀ ਜਿਹੜੀ ਦੁਖਦਾਈ ਆ ਪਰਿਵਾਰ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਨੇ ਫਾਦਰ ਸਾਹਿਬ ਵੀ ਐਕਸਪਾਇਰ ਹੋ ਚੁੱਕੇ ਨੇ ਤੇ ਮਾਤਾ ਵੀ ਜਿਹੜੀ ਇਹਨਾਂ ਦੀ ਬੱਚਾ ਦੀ ਐਕਸਪਾਇਰ ਜਿਹੜੀ ਹੋ ਚੁੱਕੀ ਆ ਸੋ ਬੱਚੇ ਜਿਹੜੇ ਨੇ ਛੋਟੇ ਨੇ ਇੱਕ ਤਾਂ ਗੁੜੀਆ ਜਿਹੜੀ ਆ ਪਲ ਮਤਲਬ ਕੁਦਰਤੀ ਮਾਰ ਇਦਾਂ ਦੀ ਪਈ ਕਿ ਬੱਚਿਆਂ ਨੂੰ ਜਿਹੜਾ ਬਾਹਰ ਜਾ ਕੇ ਆਪ ਖੁਦ ਕੰਮ ਕਰਨਾ ਪਿਆ ਪੈਂਡਾ ਸੋ ਇਦਾਂ ਦੀ ਉਮਰ ਦੇ ਵਿੱਚ ਜਿਹੜੇ ਮਾਪੇ ਉਹਨੇ ਬੱਚਿਆਂ ਨੂੰ ਮਤਲਬ ਕਈ ਤਰ੍ਹਾਂ ਦੀ ਜੜੀਆਂ ਮਤਲਬ ਸੂਤਾ ਦੇ ਦੇਣ ਜਾਂ ਬੱਚਿਆਂ ਨੂੰ ਕੋਈ ਮਤਲਬ ਨੌਕਰੀ ਵਾਲੇ ਬੰਨੇ ਜਾਂ ਕੋਈ ਕੋਰਸ ਵਾਲੇ ਬੰਨੇ ਪਾਉਂਦੇ ਨੇ ਪਰ ਕੁਦਰਤੀ ਮਾਰ ਕਹਿ ਸਕਦੇ ਆ ਜਾਂ ਹਾਲਾਤਾਂ ਦੀ ਮਜਬੂਰੀ ਕਹਿ ਸਕਦੇ ਆ ਕਿ ਬੱਚਿਆਂ ਨੂੰ ਜਿਹੜਾ ਲੋਕਾਂ ਦੇ ਘਰ ਦੇ ਵਿੱਚ ਕੰਮ ਜਿਹੜਾ ਜਾ ਕੇ ਕਰਨਾ ਪੈ ਰਿਹਾ ਸੋ ਸਾਡੇ ਨਾਲ ਇਸ ਪਿੰਡ ਦੇ ਜਿਹੜੇ ਨੇ ਲੋਕ ਨੇ ਉਹ ਹੀ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰ ਲੈਨੇ ਆ ਸਸਿਗੋ ਜੀ ਕੀ ਨਾ ਜੀ ਰਾਣੀ ਜੀ ਮੇਰਾ ਨ ਹਾਂਜੀ ਕਿੰਨੇ ਬੱਚੇ ਸਾਰੇ ਬੱਚਨ ਬਹੁਤ ਜ਼ਿਆਦਾ ਮਰੀ ਹਾਲਤ ਹੈ ਪਿੰਡ ਦੇ ਵਿੱਚ ਕੋਈ ਹਲਫ ਨਹੀਂ ਕਰਦਾ انہਾਂ ਦੀ ਆਪ ਕਮਾ ਕੇ ਖਾਂਦੇ ਆ ਹਾਂਜੀ ਕਿਹੜੀ ਮੁੰਦੇ ਅਸੀਂ ਜਿਹੜੀ ਨੋਪਤਾਈ ਵੀ ਬੱਚਨ ਨੂੰ ਆਪ ਜਿਹੜਾ ਮਤਲਬ ਜਾਣਾ ਜਾਣਾ ਤੇ ਆਪ ਹੀ ਪਹਿਲਾਂ ਮੇਰੇ ਨਾਲ ਰਹਿੰਦੇ ਤੇ ਫਿਰ ਆਉਂਦੇ ਵੀ ਨਹੀਂ ਸਾਡਾ ਜਾਣਾ ਨਹੀਂ ਹੁੰਦਾ ਵੀ ਅਸੀਂ ਆਪਣੇ ਅੱਡ ਬਾਰੇ ਹੋ ਸਕਨੇ ਆ ਸਾਡਾ ਘਰ ਵੀ ਬਣਨ ਵਾਲਾ ਵਾ ਗਾੜੀ ਅਸੀਂ ਪੜਨਾ ਲਿਖਣਾ ਮੀਆਂ ਗਾੜੀ ਬੱਚਨ ਨੂੰ ਦਸਾਉਂ ਸਾਈ ਲਾਉਣਾ ਇਹ ਕਰਕੇ ਆਪਣੇ ਕਮਾ ਕੇ ਖਾਂਦੇ ਆ ਪਰ ਵਿਚਾਰੇ ਤਹੀਂ ਤਾਂ ਆਖਿਆ ਵੀ ਚਲ ਕੋਈ ਗੱਲ ਨਹੀਂ ਜਿੱਥੇ ਅਸੀਂ ਖਾਂਦੇ ਉੱਥੇ ਤੁਸੀਂ ਵੀ ਖਾਈ ਜਾਓ ਮੇਰੇ ਘਰ ਬਾਰੇ ਦੀ ਵੀ ਦੱਤ ਹੋ ਗਈ ਇਹ ਕਰਕੇ ਮੈਂ ਵੀ ਬੱਚਿਆਂ ਦੇ ਸਿਰ ਤੇ ਹੀ ਤੇ ਆ ਕੋਡੀਨ ਨੂੰ ਸੋਚਿਆ ਵੀ ਮੈਂ ਕਿਦਾਂ ਰਹਿ ਸਕਨੀ ਤੁਸੀਂ ਕੋਈ ਗੱਲ ਮੈਂ ਆਪਣੀ ਕਮਾ ਕੇ ਖਾਵਾਂਗੀ ਜਰੂਰ ਕਿੰਨੀ ਜਨੀ ਮੇਰੇ ਬੱਚਿਆਂ ਦੀ ਤੇ ਕਿ ਕਿਨੀ ਕਹਿੰਦੀ ਸਟੱਡੀ ਕੀਤੀ ਚੜੀ ਇਹਨੇ ਕੀਤੀ ਇਹਨੇ ਪਲੱਸ 2 ਕੀਤੀ ਇਹਨੇ ਆਹ ਕੁੜੀ 10ਵੀਂ ਚ ਪੜਦੀ ਆ ਨਾਵੀ ਚ ਹਾਂਜੀ ਫਿਰ ਕਿਸ ਚੀਜ਼ ਦਾ ਕੰਮ ਕਿ ਕੱਥੇ ਕਰਦੇ ਨੇ ਕੰਮ ਇਦਾਂ ਘਾੜਾ ਜਿਹਾ ਕਰਦੇ ਨੇ ਹਾਂਜੀ ਘਾੜਾ ਜਿਹਾ ਕਰਦੇ 800 ਰੁਪਿਆ ਲੈਂਦੀਆਂ ਦੋਵੇਂ ਭੈਣਾਂ ਦੋ ਘਾੜਾ ਦਾ ਕੰਮ ਕਰਦੀਆਂ ਨੇ ਹਾਂਜੀ ਦੋਵੇਂ ਪਣਾ ਜਿਹੜੀਆਂ ਨੇ ਮਹੀਨੇ ਦਾ 800 ਰੁਪਿਆ 800 ਰੁਪਿਆ ਮਹੀਨੇ ਦਾ ਲੈਂਦੀਆਂ ਨੇ ਤੇ ਦੁੱਧ ਜਿੰਨਾ ਦੇ ਘਰ ਕੰਮ ਕਰਦੇ ਉਧਰੋਂ ਦੁੱਧ ਲਿਆਉਂਦੇ 1/2 ਕਿਲੋ ਤੇ ਇਦਾਂ ਟਾਈਮ ਮਾੜਾ ਮਟਾ ਲੰਗਣਦੇ ਆ ਜਾਂਦੇ ਤੇ ਕਾਨ ਕਤੋਂ ਤਾਂ ਉਧਰ ਕੋਈ ਦੇ ਦਿੰਦਾ ਵਿਚਾਰਾ ਹਾਂਜੀ ਬਹੁਤ ਜ਼ਿਆਦਾ ਟੈਟ ਹੈ ਕੋਠਿਆਂ ਦੀ ਵੀ ਜਿਹੜੀ ਕੰਡੀਸ਼ਨ ਹੈ ਮਤਲਬ ਚਲੋ ਫਦ ਸਾਹਿਬ ਹੁੰਦੇ ਤਾਂ ਚਲੋ ਪਰਿਵਾਰਕ ਮੈਂਬਰ ਹੁੰਦੇ ਤਾਂ ਚਲੋ ਕੁਝ ਨਾ ਕੁਝ ਇਸ਼ਾਰ ਕਰਦੇ ਕਮਰੇ ਤਾਂ ਵੀ ਜਿਹੜੀ ਕਰਦੇ ਪਰਭਾਈ ਕਰਦੇ ਜਾਂ ਇਹਨਾਂ ਲਈ ਪਰ ਹੁਣ ਕਿਵੇਂ ਮਿਲ ਸਾਰਾ ਫੌਂਟ ਬਹੁਤ ਮੁਸ਼ਕਲ ਜੀਹੀਂ ਬੜੇ ਜਾਨਾਂ ਨੂੰ ਕਿਹਾ ਵਈ ਹਲਫੇ ਵੀ ਮੰਗੀ ਬੜੇ ਜਾਨਾਂ ਦੀ ਵੀ ਤੇ ਇਹਨਾਂ ਨੇ ਬੱਚਿਆਂ ਨੂੰ ਕਮਰੇ ਖਰੀਦ ਕੇ ਦੋ ਪਿੰਡ ਦੇ ਵਿੱਚ ਆਉਂਦੀਆਂ ਗਰੰਟਾ ਵੀ ਹੁੰਦੀਆਂ ਨੇ ਪਰ ਸਾਡੇ ਤੱਕ ਨਹੀਂ ਪਹੁੰਚਦੀਆਂ ਅਜੇ ਤੱਕ ਨਾ ਕਹਿੰਦੇ ਇੱਥੇ 플ਾਟ ਦਵਾਏ ਨਾ ਕਹਿੰਦੇ ਕਿ ਇਹਨੇ ਕਮਰੇ ਦੇ ਪਾਏ ਨਾ ਕੋਠਿਆਂ ਦੇ ਪੈਸੇ ਤੱਕ ਪਏ ਹਨ ਮਤਲਬ ਕਿਸੇ ਸਮਾਜ ਸੇਵੀ ਤੇ ਸਤਾ ਤੱਕ ਤੁਸੀਂ ਅਪਰੋਚ ਕੀਤੀ ਜਾਂ ਉਹਨਾਂ ਤੱਕ ਕਹੀ ਨਹੀਂ ਨਾ ਕੋਈ ਸੁਣੇ ਕੀਤਾ ਉਹਨਾਂ ਨੇ ਹਟੇ ਨਾ ਹਾਂ ਕੱਚਾ ਘੋਟੇ ਦੇ ਜਿਹੜੀਆਂ ਫੈਲਾਣੇ ਭਰੀਆਂ ਵੀ ਜਿਆਦਾ ਤੁਸੀਂ ਭਰੀਆਂ ਵੀ ਕਈਆਂ ਆ ਜੇ ਭਰੀਆਂ ਭਰੀ ਪਰ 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 ਕੇ ਦਿੱਤੇ ਗਏ ਨੇ ਪਰ ਉਹ ਗਾੜੀ ਚੱਲ ਗਈ ਨਹੀਂ ਗਈ ਅਜੇ ਤੱਕ ਪੈਸੇ ਨਹੀਂ ਕੋਈ ਵੀ ਪਾਇਆ ਨਾ ਚ ਮਤਲਬ ਇਸ ਏਜ ਦੇ ਵਿੱਚ ਜਿਹੜੇ ਨਾਣੇ ਨੇ ਅਕਸਰ ਕੋਰਸ ਕਰਦੇ ਨੇ ਤੇ ਜਾਂ ਜਿਹੜੇ ਮਤਲਬ ਮਾਪੇ ਉਹ ਜਿਹੜਾ ਜਿੱਦਾਂ ਹੁੰਦਾ ਵਾ ਤੇ ਨਾ ਬੱਚਿਆਂ ਨੂੰ ਨਹੀਂ ਕੰਮ ਕਰਨ ਦੀ ਭੇਜਦਾ ਮਤਲਬ ਇਹ ਕੁਦਰਤੀ ਰੂਪੀ ਕਹਿ ਸਕਦੇ ਹਾਂ ਹਾਂਜੀ ਜਿ ਲੱਗਦਾ ਵੀ ਏਡੀ ਸਟੇਜ ਸਟੇਜ ਦੇ ਵਿੱਚ ਬੱਚਿਆਂ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ ਹਾਂ ਜਿੱਤੇ ਇਹੋ ਇਹਨਾਂ ਦੇ ਕੈਡਲ ਮੰਨਣ ਦੀ ਵਾਰੀ ਆ ਚਲੋ ਉਦਾਂ ਪਰਦੇ ਲਿਖਦੇ ਸੀ ਪਰ ਜਦੋਂ ਤੁਹਾਨੂੰ ਪਤਾ ਜਿਉ ਮੇਰੀਆਂ ਪੈਜਾਂ ਨੇ ਬੜੀ ਬੜੀ ਵੱਟੀਆਂ ਪਾ ਕੇ ਜਿਉ ਮੇਰੀਆਂ ਮੰਮੀ ਡਾੜੀ ਨਾ ਦੱਸ ਤੇ ਹੰਨੀ ਹੈ ਤੇ ਬਹੁਤ ਮੁਸ਼ਕ ਦੁੱਜੋ ਜਿਹੜਾ ਉਹਨਰ ਕਹਦਾ ਦੱਸਦੇ ਉਹ ਵੀ ਕਿੰਨੀ ਹੈ ਜੀ ਉਹ ਤਾਂ 12 ਸਾਲ ਜੇ 12 ਸਾਲ ਦੀ ਉਮਰ ਦੇ ਵਿੱਚ ਜਿਹੜਾ ਕੰਮ ਕਰਤੇ ਦਿਹਾੜੀ ਲਾਉਂਦਾ ਹਾਂ ਜੀ ਦਿਹਾੜੀ ਲਾਉਣ ਜਾਂਦਾ ਅੱਜ ਕਿਹਾ ਜੇ ਉਹ ਵੀ ਕੁੜੀ ਨੇ ਮੈਨੂੰ ਦੱਸਿਆ ਨਹੀਂ ਨੇ ਮੈਂ ਜਾਣੀ ਨਹੀਂ ਤੇਣਾ ਹਾਂਜੀ ਇਹ ਕਰਕੇ ਤੁਹਾਨੂੰ ਪਤਾ ਜੇਦੋਂ ਘਰ ਦੇ ਹਾਲਾਤ ਕੋਈ ਘੜੀ ਕੋ ਦੇਹੇ ਨਾ ਫਿਰ ਬਚੰਦ ਕਰਨਾ ਜੇ ਕਰਨਾ ਪੈਂਦਾ ਜੀ ਮਨੂੰ ਇੰਨੀ ਬਰਸਾਤਾਂ ਹੋਣ ਡੀਆਂ ਨੇ ਪਏ ਐਨਆਰਪੀ ਬੀਜ ਨੇ ਸੰਸਤਾ ਨੇ ਇਹਨਾਂ ਕੋਠਿਆਂ ਤੇ ਜਿਹੜੀ ਤਰਪਾਲ ਤੱਕਣੀ ਵਾਲੇ ਬਗਤ ਨਹੀਂ ਕਿਸ ਨੇ ਨਿੰ ਤਰਪਾਲ ਦਿੱਤੀ ਹੈਗੇ ਇਦਾਂ ਹੀ ਬਸ ਚੁੰਦੇ ਰਹੇ ਨੇ ਇਦਾਂ ਵਿਚਾਰੇ ਪਿੰਦੇ ਰਹੇ ਹਾਂਜੀ ਵਾਸਰੇਮ ਪਲੱਸ ਵੀ ਹੈ ਨਹੀਂ ਜਿੰਨਾਂ ਦੇ ਘਰ ਤੇ ਬਹੁਤ ਮੁਸ਼ਕਲੇ ਹਾਲਾਤ ਇਹਨਾਂ ਦੇ 15 ਹਾਲਾਤ ਦੇਖੀ ਪੱਖੇ ਦਾ ਸੋਚਿਆ ਸੀ ਔਨ ਕਰਨ ਦੀ ਕੋਸ਼ਿਸ਼ ਕੀਤੀ ਪੱਖਾ ਤੱਕ ਸੜਿਆ ਨਹੀਂ ਚੱਲਿਆ ਹੈਗਾ ਹਾਂਜੀ ਆ ਵੀ ਕੋਈ ਲੜਕੇ ਨੇ ਦਿੱਤਾ ਹੀ ਤੇ ਉਹ ਚੱਲੇ ਚੱਲੁੰਦੇ ਮਾਰਾ ਮਟਾ ਹਾਂਜੀ ਬਹੁਤ ਜ਼ਿਆਦਾ ਮੁਸ਼ਕਲ ਹੈ ਨਾ ਤੇ ਘਰ ਦੇ ਵਿੱਚ ਮਤਲਬ ਚੰਗੇ ਭਲੇ ਆਮ ਦਈਏ ਤੇ 7-8-10000 ਰੁਪਏ ਵੀ ਖਰਚਾ ਜਿਹੜਾ ਚੱਲਣ ਰਿਹਾ ਮਤਲਬ ਸੂਮਤ ਕਰਕੇ ਤੇ 1500 ਰੁਪਏ ਨੇ ਕਿਵੇਂ ਸੱਤ ਚੱਲਣ ਬਹੁਤ ਜ਼ਿਆਦਾ ਮੁਸ਼ਕਲ ਹੈ ਜਿੱਦਾਂ ਕਿ ਇਹਨਾਂ ਦੇ ਪਲਸਰ ਨਹੀਂ ਜੀ ਲੱਗੀ ਸਰ ਅਜੇ ਤੱਕ ਇਹਨਾਂ ਦੇ ਪਲਸਰ ਤਾਂ ਨਾ ਪੈਣ ਬੜਾ ਜੀ ਪਲਸਰ ਨਹੀਂ ਲੱਗੀ ਆਗੀ ਬਹੁਤ ਜ਼ਿਆਦਾ ਫਾਰਮ ਫਰਮ ਭਰ ਕੇ ਦਿੱਤੇ ਪਰ ਨਹੀਂ ਕਿਤੇ ਆਪਣੀ ਗੱਲ ਬੰਦ ਦੀ ਆਗੀ ਨਾ ਨਾ ਕਿਸੇ ਵੀ ਲੱਗੇ ਪੈਸਾ ਨਹੀਂ ਲੱਗੇ ਵਿਚਾਰੇ ਮੈਂ ਦਾਦਾ ਨਾ ਦਾ ਮੈਂ ਗਾ ਮੇਰੇ ਨਾਂ ਦਾ ਆਜੇ ਮੈਂ ਇਹਨਾਂ ਦੇ ਬੱਚਾ ਨੂੰ ਦੇਦਾ ਕਰਾਂਗਾ ਤੋ ਮੋਵਨਿੰਗ ਸਾਡੀ ਗੱਲ ਬਾਰੇ ਕੋਈ ਨਹੀਂ ਬਣਦਾ ਗਰੀਬ ਦੀ ਸੌਂਦਾ ਕੋਈ ਨਹੀਂ ਆ ਜੀ ਬਜ਼ੁਰਗੋ ਇਹ ਕਹਿੰਦਾ ਮੈਂ ਦੇਖਿਆ ਬਾਰਸ਼ਾਂ ਪੈਂਦੀ ਰਹੀ ਕਿਹਨੇ ਤਰਪਾਲ ਤੱਕ ਦੀ ਨਹੀਂ ਪਦੀ ਨਹੀਂ ਜੀ ਠੀਕ ਹੈ ਨੇ ਚੋਂਦੇ ਕੋਠੇ ਜੇ ਮੈਂ ਉਹ ਦੂਜੇ ਘਰ ਚੱਲ ਜਾਵਾਂ ਕੁੜੀਆਂ ਦੀ ਜਿਹੜੇ ਪਾਪਾ ਤੇ ਗੁਜ਼ਾਰਾ ਕਰਦੇ ਉਹਦੇ ਚੱਲ ਜਾ ਮਾਪੂਰ ਕੋਠੇ ਦੇ ਕੇ ਪਾਵੇਂ ਤੁਸੀਂ ਸਾਡੇ ਅੱਗੇ ਮਦਦ ਹੋ ਗਈ ਪਹਿਲਾਂ ਫੌਦ ਸਬਕਸ ਬੈਰੋ ਇੱਕ ਜਮਤ ਹੋਈ ਹਾਂਜੀ ਮਾਤਾ ਨਹੀਂ ਪਿਤਾ ਹੋਇਆ ਜੀ ਹਾਂ 5 ਸਾਲ ਹੋ ਗਏ ਜਨੂ ਦਾ ਹੇਨੂ ਵਾਚ ਦੋਨਸ ਦੋਨ ਕਸਾਲਾਂ ਬਾਅਦ ਮਮੀ ਦੇ ਮਾਤਾ ਹਾਂਜੀ ਦੋ ਢਾਈ ਸਾਲ ਹੋ ਗਏ ਦੀ ਮਮੀ ਦੇ ਅੱਥੇ ਹੋਈ ਨਹੀਂ ਹਾਂਜੀ ਬਲੋ ਤਾਂ ਛੋਟੀ ਹੈ ਜੀ ਪੜਦੇ ਹਾਂਜੀ ਹਾਂਜੀ ਪਰ ਦੇ ਹਾਂਜੀ ਬਲੋ ਹਲਾਤੀ ਇਦੋਂ ਦੇ ਬਣ ਕੇ ਕਿ ਬੱਚਿਆਂ ਨੂੰ ਖੁਦ ਜਾਂਦੇ ਬੱਚਿਆਂ ਨੂੰ ਆਪ ਕਰਨੀ ਪਏ ਹਾਂਜੀ ਕਿਸੇ ਨੇ ਮਾਂਜੜੀ ਕੀਤੀ ਕਿਸੇ ਨੇ ਮਜਤਨੀ ਕਰਦਾ ਹੈਗਾ ਪਿੰਡ 'ਚ ਕੋਈ ਵੀ ਨਹੀਂ ਕਰਦਾ ਹੈਗਾ ਪਲਸ 2 ਕੇ ਵਿੱਚ ਬਹੁਤ ਕੀਤੀ ਕੁੜੀ ਦੀ ਮਾਤਾ ਦੀ ਇਹ ਦੇਤ ਹੋ ਗਈ ਤੇ ਬਾਅਦ 'ਚ ਕੁੜੀ ਨੇ ਪਲਸ 2 ਕੀਤੀ ਆ ਹੁਣ ਕੀਤੀ ਜੋ ਕੁੜੀ ਨੇ ਪਲਸ 2 हां प्लस 2 ਕਰਕੇ ਫਿਰ ਉਹਨੇ ਬੱਚਿਆਂ ਨੂੰ ਲਈ ਜੋ ਕਰਨਾ ਕੁਦਰਤੀ ਮਾਰਤਾ ਪਈਆ ਮਲੋ ਹੁਣ ਜਿਹੜੀ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਇਹ ਪਲੱਸ 2 ਕਰ ਲਈ ਕਿਤੇ ਨਾ ਲੱਗਦਾ ਨਹੀਂ ਵੀ ਹੁਣ ਜਿੱਦਾਂ ਆਮ ਮੌਲਤ ਕਰਦੀ ਅਧਿਕਾਰੀ ਲੋਕਾਂ ਦੇ ਘਰਾਂ ਜਾ ਕੇ ਤੇ ਬੱਚੀ ਪੜ੍ਹਨ ਲਈ ਕਿ ਛੋਟੇ-ਮੋਟੇ ਨੌਕਰੀ ਮਿਲਣੀ ਚਾਹੀਦੀ ਮਿਲਣੀ ਚਾਹੀਦੀ ਹੈ ਜੇ ਮਤਲਬ ਇਹਦੇ ਇਹਦੇ ਹਾਲਾਤ ਵੇਖ ਕੇ ਤੇ ਇਦਾਂ ਦੀ ਇਹਨੂੰ ਚਾਹੀਦੀ ਜੋ ਮਿਲਣੀ ਇਹਨੂੰ ਨੌਕਰੀ ਜ਼ਰੂਰ ਚਾਹੀਦੀ ਜੋ ਇਹਨਾਂ ਦੀ ਹੈਲਪ ਵੀ ਕਰਨ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕਰਨ ਆਪਾਂ ਇਹੋ ਹੀ ਕਹਿ ਸਕਦੇ ਆ ਕਿਉਂਕਿ ਸਾਡੇ ਪਿੰਡ ਚੋਂ ਤੇ ਕਹਿੰਨੇ ਇਹਨਾਂ ਨੂੰ ਕੁਝ ਨਹੀਂ ਦਿੱਤਾ ਨਾ ਇਹਨਾਂ ਦਾ ਕੁਛ ਕੀਤਾ ਹੀ ਆ ਕਿੱਥੇ ਜਾਂਦੇ ਬੱਚੇ ਕੰਮ ਕਰਨੇ ਬੱਚੇ ਇਦਾਂ ਕਿ ਲੋਕਾਂ ਦੇ ਘਰਾਂ 'ਚ ਹੀ ਜਾਂਦੇ ਜੋ ਦੋਨਾਂ ਤਿੰਨਾਂ ਘਰਾਂ ਦਾ ਕੰਮ ਕਰਦੀ ਹੈ ਕੁੜੀ 800 ਰੁਪਇਆ ਦੀ ਦਿਹਾੜੀ 800 ਰੁਪਇਆ ਦਿੰਦੇ ਜੋ ਘਰ ਦਾ ਕੰਮ ਸਾਰਾ ਦਿਨ ਮਤ ਮਾਰ ਛੱਡਦੇ ਆ ਤੇ ਮਹੀਨੇ ਦਾ 800 ਰੁਪਇਆ ਤੇ 800 ਦੇ ਨਾਲ ਥੋੜਾ ਦੇਖੋ ਗੁਜ਼ਾਰਾ ਹੁੰਦਾ ਆ ਕਿੰਨੇ ਵੇਲੇ ਜਾਂਦੇ ਕੰਮ ਤੇ ਕਿੰਨੇ ਵੇਲੇ ਸਵੇਰੇ ਚੱਲ ਜਾਂਦੇ ਜੋ 8 ਵਜੇ ਤੋਂ ਉਦੋਂ ਦਾ 3 3 ਵਜੇ ਹੁੰਦੇ ਜੋ ਜੋ ਆ ਸਵੇਰ ਤੋਂ ਜਾਂਦੀਆਂ ਮੈਨੂੰ ਅਸੀਂ ਪਰ ਲਾਈਏ 400 500 ਰੁਪਏ ਦੇ ਹਿਸਾਬ ਨਾਲ ਲਾਈਏ ਤੇ ਕਾਫੀ ਮਾਉਂਟ ਬੰਦੀ ਆ ਤੇ ਤੁਸੀਂ ਇਹ ਮਾਉਂਟ ਹੀ ਬੜੀ ਘੱਟ ਦੱਸ ਰਹੇ ਹੋ ਫਿਰ ਉਹਨੇ ਜਿੰਨੀ ਦੇਖੋ ਜਿੰਨੇ ਮਿਲਦੇ ਦਸੀਂ ਉਹਨਾਂ ਹੀ ਦੱਸਣੀ ਉਹਨਾਂ ਹੀ ਵਿਚਾਰੀਆਂ ਕਰਦੀਆਂ ਕੰਮ ਮਿਹਨਤ ਕਰਕੇ ਤੇ ਆਪਣੇ ਘਰ ਦਾ ਸਰਕਲ ਚਲਾਉਣ ਡੀਆਂ ਜੂ ਫਿਰ ਜਿਹੜੀ ਕਰਦੀਆਂ ਲੋੜਾਂ ਨੇ ਰਸਤਾ ਨੇ ਜਾਂ ਮੈਨੂੰ ਇੱਕ ਹੋਰ ਜੇ ਰੋਟੀ ਪੰਦੇ ਕਿਵੇਂ ਸਰਕਲ ਚੱਲਦਾ ਉਹ ਏਦਾਂ ਹੀ ਵਿਚਾਰੀ ਰਜਿਸਟਰ ਕਰ ਲੈਂਦੀ ਜਿਨ੍ਹਾਂ ਕਿਸੇ ਦੇ ਜਿਨ੍ਹਾਂ ਦੇ ਘਰ ਕੰਮ ਕਰਦੇ ਏਦਾਂ ਖਾ ਖੂ ਲੈਂਦੇ ਆ ਤੇ ਜਾਂ ਏਦਾਂ ਹੀ ਰਾਤ ਨੂੰ ਆਪਣੇ ਘਰ ਜਾ ਕੇ ਬਣਾ ਲੈਂਦੇ ਮਾੜਾ ਮੋਟਾ ਇੱਧਰ ਜਸਟ ਕਰੀ ਜਾਂਦੀ ਹੈ ਜੀ ਐਨਆਰਵੀ ਨਜਾ ਸਮਾਜ ਸੇਵੀ ਸੰਸਥਾ ਨੇ ਜਿਵੇਂ ਲੋਕਾਂ ਦੀ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਰਹੀ ਹੋਂ ਦੇਖੋ ਇੱਧਰ ਬਾਹਰ ਆਈ ਹੈ ਕਿੰਨੇ ਮਤਲਬ ਸਮਾਜ ਸੇਵੀ ਸੇਵਾ ਨੇ ਬੜੇ ਬੇ ਤਗੜੇ ਜੰਗੀ ਪੱਧਰੇ ਸੇਵਾ ਹੋਈ ਹੈ ਕਿ ਲੱਗਦਾ ਨਹੀਂ ਵੀ ਐਡੇ ਛੋਟੇ ਮਸੂਮ ਬੱਚਿਆਂ ਲਈ ਜਿਹੜਾ ਉਹਨਾਂ ਦਾ ਧਿਆਨ ਜਾਣਾ ਚਾਹੀਦਾ ਸਹਈਦਾ ਇਹ ਉਹਨਾਂ ਨੂੰ ਤੇ ਆਪ ਨੂੰ ਹੁਣ ਦੇਖਣਾ ਚਾਹੀਦਾ ਕਿ ਨਾ ਬੱਚਿਆਂ ਵਾਲੀ ਵੀ ਵੇਖਿਆ ਨਾ ਬੱਚਿਆਂ ਦੇ ਕਿੱਦਾਂ ਦੇ ਹਾਲਾਤ ਆ ਇਹ ਕਿਦਾਂ ਹਾਲਾਤ ਦੇ ਵਿੱਚੋਂ ਦੀ ਗੁਜ਼ਰ ਰਹੇ ਜਿਨ੍ਹਾਂ ਦਾ ਮਾਪਿਓ ਨਾ ਹੋਵੇ ਉਹਨਾਂ ਬੱਚਿਆਂ ਦਾ ਕੀ ਜੀਣਾ ਹੁੰਦਾ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਕਮਰੇ ਦੇ ਫੇਰ ਜਿਹੜੀਆਂ ਤਸਵੀਰਾਂ ਜਿਹੜੀਆਂ ਜਰੂਰ ਸਾਂਝੀਆਂ ਕਰ ਦਿੱਤੀ ਜਾਣ ਸੋ ਕਿਸੇ ਵੀ ਸਮਾਜ ਸੇਵੀ ਜਾਂ ਐਨਆਰਆਈ ਵੀਰ ਜਾਂ ਪਿੰਡ ਵਾਲੇ ਦੀ ਵੀ ਐਡੀ ਅਪਰੋਚ ਨਹੀਂ ਪਈ ਕਿ ਇਹਨਾਂ ਨੂੰ 2-300 ਰੁਪਏ ਦੀ ਇੱਕ ਤਿਰਪਾਲ ਜਿਹੜੀ ਆ ਲੈ ਕੇ ਦਿੱਤੀ ਨਹੀਂ ਨਹੀਂ ਦਿੱਤੀ ਖੇਚੜੀ ਨਹੀਂ ਕੀਤੀ ਸੋ ਕਮਰੇ ਚੋਂਦੇ ਰਹੇ ਬਰਸਾਤਾ ਪੈਦੀ ਰਹੀਆਂ ਮਿੱਟੀ ਜੜੀ ਕਬਰਾਂ ਦੀ ਬਾਲੇ ਡਿੱਗਦੀ ਰਹੀ ਪਰ ਕਿਹੇ ਵੀ ਸਮਾਜ ਸੇਵੀ ਨੇ ਜਾਂ ਪਿੰਡ ਵਾਲਿਆਂ ਨੇ ਇਹਨਾਂ ਤੱਕ ਅਪਰੋਚ ਜੜੀ ਨਹੀਂ ਕੀਤੀ ਸੋ ਇਹਨੀਆਂ ਸੇਵਾ ਜੜੀਆਂ ਚੱਲਣ ਡੀਆਂ ਨੇ ਵਕਵਾ ਕਿਸਮ ਦੇ ਸਹਾਉ ਕਰ ਰਹੇ ਨੇ ਪਰ ਇਹਨਾਂ ਵਾਰੀ ਜੜੀ ਹੈ ਉਹਨਾਂ ਦੀ ਸੇਵਾ ਜੜੀ ਨਹੀਂ ਕਿ ਜੜੀ ਹੋਈ ਹੈ ਹੋਰ ਮਤਲਬ ਕਿਵੇਂ ਮਤਲਬ ਕੋਈ ਦਾਨੀ ਦਾ ਸੱਜਣ ਜਾਂ ਕਿਵੇਂ ਮਤਲਬ ਕੋਈ ਰਾਸ਼ਨ ਮਹੀਨੇ ਦੇ ਕੋਈ ਨਹੀਂ ਲਾਈ ਨਾ ਕਿਸ ਦੇ ਨੇ ਜਿ ਲਾਈ ਹਾਂਜੀ ਉਹਦਾ ਕੰਨ ਕਮਦੀ ਜੜੀ ਉਹ ਉਹਨਾਂ ਨੂੰ ਮਿਲਦੀ ਹੈ ਹਾਂਜੀ ਘਾਟ ਭਰਿਆ ਜੀ ਹੋਰ ਉਹਦਾ ਉਹਨਾਂ ਨੂੰ ਕੋਈ ਸਹੂਲਤ ਨਹੀਂ ਜੀ ਮਿਲਦੀ ਹਾਂਜੀ ਇਹਨਾਂ ਨੇ ਇੱਕ ਦਲ ਸਰਪੰਚ ਨੂੰ ਆਖਿਆ ਵੀ ਮੇਰਾ ਆ ਬਾਥਰੂਮ ਡਿੱਗਾਂ ਜਾ ਮੇਰਾ ਬਾਥਰੂਮ ਬਣਾ ਦੋ ਉਹਨਾਂ ਨੇ ਉਹ ਵੀ ਨਹੀਂ ਬਣਾ ਕੇ ਦਿੱਤਾ ਹਾਂਜੀ ਬਹੁਤ ਜ਼ਿਆਦਾ ਮੁਸ਼ਕਲ ਐ ਨਾ ਤੇ ਨਾ ਹੋਂਦੋਂ ਦੀ ਵੀ ਆਵਾਜ਼ ਆ ਰਹੀ ਲੀ ਰੇ ਤੋਂਦੀ ਵੀ ਆਵਾਜ਼ ਆ ਰਹੀ ਮੈਂ ਕੈਮਰਾਮੈਨ ਨੂੰ ਫੇਰ ਇੱਕ ਵਾਰੀ ਗੁਜਾਰਸ਼ ਕਰਾਂਗਾ ਵੀ ਬਾਥਰੂਮ ਦੀਆਂ ਤਸਵੀਰਾਂ ਜ਼ਰੂਰ ਇੱਕ ਵਾਰੀ ਦਰਸ਼ਕਾਂ ਨੂੰ ਆਪਣੀਆਂ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਇਹ ਬਾਥਰੂਮ ਮਤਲਬ ਆਪਾਂ ਕੀ ਬਾਥਰੂਮ ਕਹਿ ਸਕਨੇ ਦੇਖ ਸਕਦੇ ਹੋ ਇੱਥੇ ਇੱਕ ਬੰਦਾ ਪੈਰ ਨਹੀਂ ਪਾ ਸਕਦਾ ਬਾਥਰੂਮ ਵਾਲਾ ਤਾਂ ਨਾ ਫਰਸ਼ ਐ ਤੇ ਨਾ ਕੁਝ ਉੱਤੇ ਛੱਤ ਆ ਗਈ ਆ ਮਤਲਬ ਆਪਣੇ ਪਾਪਾ ਦੀ ਬਾਈਕ ਹੀ ਉਹ ਵੇਚ ਕੇ ਫਿਰ ਕੁੜੀ ਨੇ ਆਪਣੇ ਅੰਦਰ ਮੋਟਰ ਲਵਾਈ ਕਿਸੇ ਨਾ ਦੇ ਘਰ ਜੀ ਵੀ ਅੱਜਕਲ੍ਹ ਲਈ ਮੋਟਰਸਾਈਕਲ ਹੀ ਅੰਦਰ ਆਪਣੇ ਪਾਪਾ ਦੀ ਤੇ ਉਹਨਾਂ ਦੇ ਪਾਪਾ ਦੀ ਡੈਥ ਹੋ ਗਈ ਤੇ ਫਿਰ ਬ੍ਰਦਰ ਛੋਟਾ ਸੀ ਤੇ ਇਹ ਕਰਕੇ ਉਹਨੇ ਬਾਈਕ ਵੇਚ ਕੇ ਕੁਛ ਆਪ ਕੰਮਕੁਮ ਕਰਕੇ ਜਿੰਨਾ ਦਾ ਜਿੰਨਾ ਦੇ ਕੰਮ ਕਰਦੀ ਸੀ ਲੈ ਕੇ ਫਿਰ ਉਹਨੇ ਮੋਟਰ ਲਵਾਈ ਨੋਂਤ ਹੀ ਹੁੰਦੀ ਉਹਨੂੰ ਬਹੁਤ ਦਿੱਕਤ ਸੀ ਘਰ ਦੇ ਵਿੱਚ ਕਹਿ ਸਕਦੇ ਪਾਣੀ ਦੀ ਦਿੱਕਤ ਇੰਨੀ ਵੀ ਮੋਟਰਸਾਈਕਲ ਤੱਕ ਵੇਚਣਾ ਹਾਂਜੀ ਮੋਟਰਸਾਈਕਲ ਵੇਚਣਾ ਪਿਆ ਵਿਚਾਰੀ ਨੂੰ ਤੇ ਫੇਰ ਉਹਨੇ ਆਪਣੇ ਘਰ ਮੋਟਰ ਲਵਾਈ ਜੋ ਤੇ ਮੋਟਰ ਵੀ ਤੁਹਾਨੂੰ ਪਤਾ ਬਾਥਰੂਮ ਹੋਣ ਤੇ ਫੇਰ ਹੀ ਹੁੰਦੀ ਜੋ ਨਾਉਣ ਤੋਂ ਵਾਸਤੇ ਤੇ ਮੋਟਰ ਵਾਲੀ ਹੁਣ ਬਾਥਰੂਮ ਨਹੀਂ ਹੈਗਾ ਕਾਕਾ ਦੀ ਕਿਸੇ ਦੇ ਘਰ ਨਾਉਂ ਜਾਂਦੇ ਕਾਦੀ ਕਿਸੇ ਦੇ ਘਰ ਐਦਾਂ ਮੁਸ਼ਕਲ ਹੈ ਇਹਨਾਂ ਵਾਸਤੇ ਇਹਨਾਂ ਦੇ ਬਾਰੇ ਸੋਚੋ ਤੇ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਏ ਤੁਹਾਡੇ ਨਾਲ ਪੁੜੀਆਂ ਮਜੂਰ ਉਹਨਾਂ ਨਾਲ ਜੁੜੂਗਾ ਸਸਤੀ ਕਿੰਨੀ ਸਢੀ ਕੀਤੀ ਪਲੱਸ 2 ਪਲੱਸ 2 ਹਾਂਜੀ ਕਿੱਥੇ ਜਾਂਦੇ ਕੰਮ ਕਰਨ ਕੰਮ ਕਰਨ ਮੈਂ ਲੋਕਾਂ ਦੇ ਘਰਾਂ ਚ ਜਾਨੀ ਪਿੰਡ ਵਿੱਚ ਹਾਂਜੀ ਹਾਂਜੀ ਕਿਵੇਂ ਮਤਲਬ ਕਿੰਨੀ ਪੇ ਮਿਲਦੀ ਇੱਕ ਘਰ ਦਾ 800 ਰੁਪਇਆ ਮੈਂ ਦੂਆ ਕਰਨ ਦਾ ਕੰਮ ਕਰਦੀ 1600 ਰੁਪਇਆ ਲੈਂਦੀ ਹਾਂ ਕਦੀ ਉਦਾਂ ਮਤਲਬ ਜਿਵੇਂ ਘਰਾਂ ਦੇ ਵਿੱਚ ਮਦਦ ਕਰਦੇ ਜੋ ਉਦਾਂ ਮਤਲਬ ਉਹਨਾਂ ਕਦੀ ਮਦਦ ਹੀ ਕੀਤੀ ਵੀ ਤੁਹਾਡੇ ਪੁੱਤਰ ਪਾਲਿਆ ਜਾਂ ਘਰ ਦੇ ਵਿੱਚ ਪਾਣੀ ਨਹੀਂ ਜਾਂ ਕੋਈ ਇੱਦਾਂ ਨਹੀਂ ਨਹੀਂ ਇੱਕ ਕੰਮ ਤਾਂ ਕਿਸੇ ਨੂੰ ਤਰਖਿਆ ਹਾਂਜੀ ਬਲਕਿ ਲੱਗਦਾ ਵੀ ਚਲੋ ਕੁਦਰਤੀ ਮਾਰਥ ਹੈਗੀ ਆ ਕਿ ਮਤਲਬ ਕਿਹੜੀ ਪਰਨ ਦੀ ਉਮਰ ਹੀ ਜਾਂ ਘਰ ਦੀ ਹੋਰ ਮਤਲਬ ਕਰਨ ਦੀ ਹੀ ਇਹਨਾਂ ਚੱਕ ਮਤਲਬ ਕੰਮ ਕਰਨ ਪੈਂਦੇ ਪੜੰਦੀ ਉਮਰ ਵੀ ਹੀ ਜਦੋਂ ਮੰਮੀ ਦੀ ਡੈਥ ਹੋਈ ਜਦੋਂ ਮੈਂ ਹਲੇ 10th ਦੇ ਪੇਪਰ ਦੇਨੇ ਸੀ ਫਿਰ ਮੈਂ 10th ਦੇ ਪੇਪਰ ਦੇ ਕੇ ਪਾਸ 1 2 ਕਰਕੇ ਤੇ ਹੁਣ ਫਿਰ ਮੈਨੂੰ ਮਜਬੂਰੀ ਨੂੰ ਕਰਦਾ ਮਤਲਬ ਲੋਕਾਂ ਦੇ ਕਰਨ ਦੇ ਕੰਮ ਕਰਨੇ ਪਏ ਜਿਹੜੇ ਪਲਸ 2 ਕੀਤੀ ਮੰਮੀ ਦੇ ਜਦ ਤੋਂ ਬਾਅਦ ਕੀਤੀ ਹਾਂਜੀ ਹਾਂਜੀ ਪਲਸ 1 ਪਲਸ 2 ਬਾਅਦ ਚ ਕੀਤੀ ਆ ਤੇ ਡੈਡੀ ਦੀ ਡੈਥ ਹੋਈ ਜਦੋਂ ਮੈਂ 8th ਕਲਾਸ ਚ ਸੀ ਹਾਂਜੀ ਕੀ ਲੱਗਦਾ ਕਿ ਉਹ ਸਮਾਜ ਸੇਵੀ ਸੰਸਥਾ ਜਾਂ ਕੋਈ ਮਤਲਬ ਇਹਨਾਂ ਦੇ ਵੀਰ ਨੇ ਬਲੋ ਤੁਹਾਨੂੰ ਮਤਲਬ ਤੁਹਾਡੇ ਤੱਕ ਅਪਰੋਚ ਕਰਨ ਜਾਂ ਮਲ ਤੁਹਾਨੂੰ ਕੋਈ ਇਦਾਂ ਦੀ ਕੋਈ ਨੌਕਰੀ ਚਾਂਸ ਪ੍ਰਸ਼ਾਸਨ ਲੋ ਜਾ ਦਿੱਤੀ ਜਾਵੇ ਹਾਂਜੀ ਚਾਹੀਦਾ ਤੇ ਜ਼ਰੂਰ ਆ ਪਰ ਕੋਈ ਸਾਡੇ ਤੱਕ ਪਹੁੰਚਿਆ ਹੀ ਨਹੀਂ ਆ ਕੀ ਕੀ ਗੱਲ ਬੋਜੋ ਤਰਪਾਲ ਤੱਕ ਨਹੀਂ ਪਾਈ ਜੀ ਕੋਈ ਸੁਣਦਾ ਹੀ ਨਹੀਂ ਆ ਜੇ ਕਿਸੇ ਨੂੰ ਕਹੀਏ ਕੋਈ ਸੁਣਦਾ ਹੀ ਨਹੀਂ ਆ ਇਗਨੋਰ ਕਰ ਛੱਡਦੇ ਸਾਰੇ ਕਿ ਤਰਪਾਲ ਦੇ ਬਜਟ ਨਹੀਂ ਆ ਆਪਣੇ ਕੋਲ ਪਾਉਂਦੇ ਨਹੀਂ ਨਹੀਂ ਮੇਰੇ ਕੋਲ ਬਜਟ ਨਹੀਂ ਤਰਪਾਲ ਪਾਉਂਦੇ ਇਹ ਕਮਰੇ ਵੀ ਪਧਰੇ ਹੁੰਦੇ ਮੇਰਾ ਬਿਲਕੁਲ ਮਤਲਬ ਮਸਾ ਘਰ ਦਾ ਹੀ ਖਰਚਾ ਚੱਲਦਾ ਸੀ ਮੈਂ ਆਪਣੇ ਭੈਣ ਭਰਾਵਾਂ ਦਾ ਹੀ ਮਸਾ ਆਪਣੇ ਘਰਨ ਦਾ ਚਲਾਉਣੀ ਸੀ ਛੋਟਾ ਬ੍ਰਦਰ ਕਿੰਨੇ ਚਿਰ ਦਾ 12 ਸਾਲ ਦਾ ਹਾਂਜੀ ਸਟੱਡੀ ਕਰਦਾ ਛੋਟਾ ਹਾਂਜੀ ਹਾਂਜੀ ਉਹ 7th ਕਲਾਸ ਚ ਹੈ ਤੇ ਭੈਣ 9th ਕਲਾਸ ਚ ਹੈ ਸਰਕਾਰੀ ਸਕੂਲ ਇਹ ਸਿਸਟਰ ਕੇ ਲਈ ਪੜ੍ਹਾਈ ਕਰਦੇ ਹਾਂਜੀ ਠੀਕ ਨੇ ਇਹ 9th ਕਲਾਸ ਚ ਹਾਂਜੀ ਇਹ ਵੀ ਨਾਲ ਜਾਂਦੇ ਕੰਮ ਤੇ ਹਾਂਜੀ ਹਾਂਜੀ ਇਹ ਨਾਲ ਹੀ ਜਾਂਦੀ ਸੀ ਮਨੂੰ ਤੁਸੀਂ 800 ਰੁਪਏ ਚ ਇੱਕ ਘਰ ਦਾ ਦੋਹਾਂ ਕਰਦਾ 1600 ਤੇ ਇਹ ਸਿਸਟਰ ਦਾ ਫਿਰ ਨਾਲ ਤਾਂ ਹੀ ਹੈਲਪਰ ਹਾਂਜੀ ਇਹ ਨਾਲ ਮੇਰੇ ਹੈਲਪ ਕਰਵਾ ਦਿੰਦੀ ਆ ਤੇ ਫਿਰ ਆ ਕੇ ਕੰਮ ਕਰਵਾ ਕੇ ਇੱਕ ਘਰ ਦਾ ਕਰਵਾ ਜਾਂਦੇ ਆ ਤੇ ਫਿਰ ਇਹਨਾਂ ਸਕੂਲ ਚਲ ਜਾਂਦਾ ਫਿਰ ਇੱਕ ਘਰ ਦਾ ਮੈਂ ਕੱਲੀ ਕਰ ਲੈਨੇ ਆ ਮਨੂੰ ਦੋਹਾਂ ਸਿਸਟਰ ਨੂੰ ਜਿਹੜਾ ਵਾ 800 ਰੁਪਏ ਤੇ ਇੱਕ ਘਰ ਦੇ ਵਿੱਚ ਹੀ ਜਿਹੜਾ ਕਰਨਾ ਪੈਂਦਾ ਹਾਂ ਹਾਂਜੀ ਹਾਂਜੀ ਬਿਲਕੁਲ ਸੋ ਇਹ ਹਾਲਾਤ ਦੇਖ ਸਕਦੇ ਨੇ ਸਾਡਾ ਵੀ ਖੁਦ ਜਿਹੜਾ ਸਟੋਰੀ ਬਣਾਉਂਦਾ ਜਿਹੜਾ ਇਹ ਕਿਸੇ ਵੇਲੇ ਦਿਲ ਨਹੀਂ ਕਰਦਾ ਮਨ ਭਾਵਕ ਹੋ ਜਾਂਦਾ ਸੋ ਤੁਸੀਂ ਦੇਖ ਸਕਦੇ ਹੋ ਵੀ ਇਹ ਬੱਚਿਆਂ ਨੇ ਇਹਨਾਂ ਦੀ ਪੜਨ ਦੀ ਉਮਰ ਹੈ ਤੇ ਜਾ ਕੇ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਜਿਹੜਾ ਕਰਨਾ ਪੈਂਦਾ ਹੋ ਵਾ ਫਿਰ ਜਾ ਕੇ ਜਿਹੜਾ ਕਰਦੇ ਜਿਹੜੇ ਸਰਕਲ ਜਿਹੜੇ ਚੱਲ ਰਹੇ ਨੇ ਸੋ ਵੰਡੀਆਂ ਨੂੰ ਦੱਸਣ ਜੋਗ ਹੈ ਕਿ ਘਰ ਦੇ ਵਿੱਚ ਪਾਣੀ ਦਾ ਵੀ ਸਰਕਲ ਨਹੀਂ ਪਾਪਾ ਦਾ ਜਿੱਦਤ ਹੋ ਗਈ ਤੇ ਉਹਨਾਂ ਦੀ ਜਿਹੜੀ ਬਾਈਕ ਸੀ ਉਸ ਨੂੰ ਵੇਚ ਕੇ ਪਾਣੀ ਦਾ ਸਰਕਲ ਵੀ ਜਿਹੜਾ ਕਰਨਾ ਪਿਆ ਤਾਂ ਕਿ ਆਂਡੋ-ਗਾਂਡ ਜਾਂਦੇ ਸੀ ਤੇ ਲੋਕ ਤਨਵੇਂ ਨੇ ਮਾਰਦੇ ਸੀ ਪਾਣੀ ਕੋਈ ਇੱਕ ਦੇ ਦੇ ਦਿੰਦਾ ਸੀ ਦਰਵਾਜ਼ਾ ਬੰਦ ਕਰ ਲੈਂਦਾ ਸੀ ਸੋ ਕਮਰਿਆਂ ਦੀ ਵੀ ਜਿਹੜੀ ਹਾਲਾਤ ਹੈ ਬਿਲਕੁਲ ਹੀ ਜਿਹੜੀ ਹੈ ਨਾ ਮਾਤਰੀਆ ਜਦੋਂ ਬਾਰਿਸ਼ ਆਉਂਦੀ ਹੈ ਟਿ ਉਹ ਡਿੱਗਣ ਵਾਲੇ ਨੇ ਦੇਖ ਸਕਦੇ ਪਲੱਸ ਤਾਂ ਤੱਕ ਨਹੀਂ ਆ ਉੱਤੇ ਮੈਂ ਕੈਮਰਾਮੈਨ ਕਹਿੰਦਾ ਦੇਖ ਘਾ ਤਾਂ ਕੁੱਤੇ ਜਿਹੜਾ ਦੋ ਦੋ ਫੁੱਟ ਜਿਹੜਾ ਚੜਿਆ ਹੋਆ ਸੋ ਇੰਨੀ ਵੀ ਕਿਸ ਸਮਾਜ ਸੇਵੀ ਸੰਸਥਾ ਨੇ ਜਾਂ ਕਿ ਇਹਨਾਂ ਦੇ ਵੀਰ ਨੇ ਨਹੀਂ ਇਹਨਾਂ ਨਾਲ ਅਪਰੋਚ ਕੀਤੀ ਵੀ ਤਰਪਾਲ ਦੋ 300 ਰੁਪਏ ਦੀ ਤਰਪਾਲ ਹੁੰਦੀ ਆ ਉਹ ਵੀ ਨਹੀਂ ਇਹਨਾਂ ਗੁਡੀਆਂ ਨੂੰ ਜਿਹੜੀ ਲਿਆ ਕੇ ਦਿੱਤੀ ਗਈ ਸੋ ਦਾਨੀ ਸੱਜਣ ਜਾਂ ਸਮਾਜ ਸੇਵੀ ਸੰਸਥਾ ਨਹੀਂ ਜਿਹੜੀਆਂ ਇਹ ਲੋਕਾਂ ਦੀ ਜਿਹੜੀ ਮਦਦਗਾਰ ਸਾਬਤ ਹੁੰਦੀਆਂ ਨੇ ਸੋ ਉਹ ਵੀ ਇਹਨਾਂ ਨਾਲ ਜਰੂਰ ਇੱਕੜੀ ਧਿਆਨ ਦੇਣ ਇਹ ਜਿਹੜੀ ਵੀਡੀਓ ਦੇ ਵਿੱਚ ਤਸਵੀਰਾਂ ਜੀ ਲੋ ਗਰਾਊਂਡ ਦੀਆਂ ਦੇਖ ਕੇ ਘਰ ਵੀ ਜਿਹੜੇ ਨੇ ਕੱਚੇ ਨੇ ਸੋ ਉਸੇ ਕਮਰੇ ਦੇ ਵਿੱਚ ਜਿਹੜੀਆਂ ਗੁਡੀਆਂ ਨੇ ਬੱਚੀਆਂ ਨੇ ਉਹ ਰੋਟੀ ਪਾਣੀ ਦਾ ਜਿਹੜਾ ਸਰਕਲ ਕਰਦੀਆਂ ਨੇ ਸੋ ਕੰਡੀਸ਼ਨ ਬਹੁਤ ਹੀ ਜਿਹੜੀ ਨਾਜ਼ੁਕ ਆਪਾਂ ਜਿਹੜੀ ਆ ਕਹਿ ਸਕਦੇ ਹਾਂ ਤਸਵੀਰਾਂ ਦੇ ਵਿੱਚ ਸੋ ਇਦਾਂ ਦੇ ਜਿਹੜੇ ਦਾਨੀ ਸੱਜਣ ਨੇ ਲੋੜਵੰਦ ਪਰਿਵਾਰਾਂ ਤੱਕ ਵੀ ਜ਼ਰੂਰ ਜਿਹੜੀ ਮਦਦ ਕਰਨ ਕਹਿਵਲ ਹੋ ਜਾਂਦਾ ਵੀ ਦਾਨੀ ਸੱਜਣਾਂ ਦੀ ਮਦਦ ਜਿਹੜੀ ਆ ਉਹ ਗਲਤ ਜਿਹੜੀ ਹੱਥਾਂ ਦੇ ਵਿੱਚ ਜਿਹੜੀ ਆ ਚੱਲ ਜਾਂਦੀ ਇਦਾਂ ਲੋੜਵਾਰ ਪਰਿਵਾਰਾਂ ਤੱਕ ਉਹਨਾਂ ਦੀ ਮਦਦ ਜਿਹੜੀ ਆ ਨਹੀਂ ਪਹੁੰਚਦੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ੀਪੁਰ